اج جس ساہتک ہستی نوں اسیں تہاਡੇ ਰੂਬਰੂ ਕਰ ਰਹੇ ਹਾਂ, ਸ਼ਬਦਾਂ ਰਾਹੀਂ ਰੂਬਰੂ, ਉਸ ਸਾਹਿਤਕ ਹਸਤੀ ਦਾ ਨਾਮ ਹੈ ਮੋਹਨਜੀਤ। ਇਸ ਸ਼ਬਦ ਚਿੱਤਰ ਦਾ ਸਿਰਲੇਖ ਹੈ ਗੂੜ੍ਹੀ ਲਿਖਤ ਵਾਲਾ ਵਰਕਾ। ਗੂੜ੍ਹੀ ਲਿਖਤ ਵਾਲਾ ਵਰਕਾ। ਡਾਕਟਰ ਮੋਹਨਜੀਤ ਪੰਜਾਬੀ ਕਵਿਤਾ ਦੇ ਇਤਿਹਾਸ ਦਾ ਬੇਹੱਦ ਗੂੜ੍ਹੀ ਲਿਖਤ ਵਾਲਾ ਵਰਕਾ ਹੈ। ਪੰਜਾਬੀ ਪ੍ਰਗਤੀਵਾਦੀ ਕਵਿਤਾ ਦੇ ਚੜ੍ਹਾਅ ਦੇ ਦਿਨਾਂ ਵਿੱਚ ਕਵਿਤਾ ਵਿੱਚ ਪ੍ਰਵੇਸ਼ ਪਾਉਣ ਵਾਲੇ ਇਸ ਕਵੀ ਨੇ, ਯਾਨੀ ਮੋਹਨਜੀਤ ਨੇ, ਬਹੁਤ ਜਲਦੀ ਹੀ ਇਸ ਦੌਰ ਦੀ ਉਸ ਅਤਿ ਪ੍ਰਗਤੀਵਾਦੀ ਕਵਿਤਾ ਦੇ ਅਸਮਾਨੀ ਬਾਬਰੋਲਿਆਂ ਵਿੱਚ ਉੱਡਣਾ ਸ਼ੁਰੂ ਕਰ ਦਿੱਤਾ ਸੀ, ਜਿਸ ਨੇ ਪਹਿਲਾਂ ਲਿਖੀ ਜਾ ਰਹੀ ਰਵਾਇਤੀ ਪ੍ਰਗਤੀਵਾਦੀ ਕਵਿਤਾ ਨੂੰ ਇੱਕ ਨਵਾਂ ਮੁਹਾਵਰਾ ਪ੍ਰਦਾਨ ਕੀਤਾ। ਸਹਿਕਦਾ ਸ਼ਹਿਰ ਤੋਂ ਸ਼ੁਰੂ ਹੋਇਆ ਇਹ ਸਫ਼ਰ ਵੱਖ-ਵੱਖ ਪੜਾਵਾਂ ਵਿੱਚੀਂ ਗੁਜ਼ਰਦਾ ਹੋਇਆ ਕੋਣੇ ਦਾ ਸੂਰਜ ਤੱਕ ਪਹੁੰਚਿਆ ਸੀ, ਜਿਸ ਨੇ ਉਸ ਨੂੰ ਭਾਰਤੀ ਸਾਹਿਤ ਅਕੈਡਮੀ ਦੇ ਪੁਰਸਕਾਰ ਤੱਕ ਵੀ ਪਹੁੰਚਾ ਦਿੱਤਾ ਸੀ। ਪੁਰਸਕਾਰ ਦੇ ਇਸ ਪੜਾਅ ਤੱਕ ਦੇਰੀ ਨਾਲ ਪਹੁੰਚਣ ਦਾ ਮਲਾਲ ਹਮੇਸ਼ਾ ਉਸ ਦੀ ਉਦਾਸੀ ਦਾ ਸਬੱਬ ਬਣਿਆ ਰਿਹਾ। ਇੱਥੋਂ ਤੱਕ ਪਹੁੰਚਣ ਤੋਂ ਪਹਿਲਾਂ ਉਹ 80 ਬਹਾਰਾਂ ਤੇ ਪਤਝੜਾਂ ਹੰਢਾ ਚੁੱਕਿਆ ਸੀ। ਪੰਜਾਬੀ ਕਵਿਤਾ ਲਿਖਣ ਅਤੇ ਸਾਹਿਤ ਤੇ ਕਲਾ ਦੀਆਂ ਉੱਘੀਆਂ ਸ਼ਖਸੀਅਤਾਂ ਦੇ ਕਾਵਿਕ ਵਿਅਕਤੀ ਚਿੱਤਰ ਲਿਖਣ ਦੇ ਵੱਖ-ਵੱਖ ਦੌਰਾਂ ਵਿੱਚੀਂ ਗੁਜ਼ਰਦੇ ਮੋਹਨਜੀਤ ਨੇ ਚਾਹੇ ਗਜ਼ਲਾਂ ਵੀ ਲਿਖੀਆਂ, ਖੁੱਲ੍ਹੀ ਕਵਿਤਾ ਵੀ ਲਿਖੀ, ਵਿਅਕਤੀ ਚਿੱਤਰ ਲਿਖੇ, ਚਾਹੇ ਲੰਬੀ ਕਵਿਤਾ ਲਿਖੀ, ਪਰ ਉਸ ਦੀ ਮੁੱਖ ਸੁਰ ਪ੍ਰਗੀਤਕ ਹੋਣਾ ਹੀ ਸੀ। ਉਹਦੇ ਗੀਤਾਂ ਦੀ ਰਵਾਨੀ ਦੀ ਵੱਖਰੀ ਹੀ ਭਾਅ ਸੀ। ਵੱਖਰੀ ਭਾਅ ਵਾਲੇ ਗੀਤ, ਜਿਨ੍ਹਾਂ ਨੂੰ ਮੰਚ ਉੱਤੇ ਉਚਾਰਦਾ ਹੋਰ ਵੀ ਪ੍ਰਭਾਵਸ਼ਾਲੀ ਬਣਾ ਦਿੰਦਾ ਸੀ। ਆ ਨੀ ਸਖੀਏ, ਵੇਖ ਨੀ ਸਖੀਏ, ਕੌਣ ਪਰੋਣਾ ਆਇਆ, ਨਾਲੇ ਸਾਡਾ ਚਿੱਤ ਲੈ ਗਿਆ, ਨਾਲੇ ਲੈ ਗਿਆ ਕਾਇਆ। ਬਦਲਦੇ ਦੌਰਾਂ ਨਾਲ ਬਦਲ ਰਹੇ ਆਪਣੇ ਵਿਚਾਰਾਂ ਨੂੰ ਉਹ ਪਰੰਪਰਾ ਦੇ ਪਰਾਂ ਨਾਲ ਬੰਨ੍ਹ ਕੇ ਉੱਚੀਆਂ ਉਡਾਰੀਆਂ ਤੱਕ ਵਿਸਥਾਰ ਲੈਂਦਾ ਸੀ। ਪਰ ਇਸ ਦੇ ਬਾਵਜੂਦ ਉਸ ਦੀ ਪਛਾਣ ਇੱਕ ਸੂਖਮ ਬਗਾਵਤੀ ਵਾਲੀ ਸੀ। ਬਗਾਵਤ ਦੀ ਇਹ ਸੁਰ ਉਸ ਨੂੰ ਉਸ ਦੇ ਮੁੱਢਲੇ ਦੌਰ ਨੇ ਪ੍ਰਦਾਨ ਕੀਤੀ ਸੀ, ਜੋ ਹਮੇਸ਼ਾ ਉਸ ਦੇ ਨਾਲ ਨਾਲ ਰਹੀ। ਪਤਾ ਨਹੀਂ ਮਸੀਹੇ ਕੌਣ ਸਨ, ਯਾਰ ਕੌਣ, ਅਸੀਂ ਤਾਂ ਅੱਥਰੇ ਘੋੜੇ ਸਾਂ, ਮਸਖਰੇ ਦੀਆਂ ਸੇਜਲ ਅੱਖਾਂ ਦੇ ਠਹਾਕੇ ਸਾਂ, ਮੱਥੇ ਦੀ ਰੁੱਸੀ ਲੀਕ ਦੇ ਭੜੁੱਲ ਸਾਂ। ਜਿਸ ਦਰਿਆ ਨੂੰ ਲੋਕੋ ਫੜ ਕੇ ਗੱਤਕਾ ਖੇਡਦੇ ਰਹੇ, ਉਸ ਦੇ ਟੁੱਟੇ ਪੁਲ ਤੇ ਖੰਭੇ ਹੇਠਾਂ ਮੋਢਾ ਦੇ ਕੇ ਖੜ੍ਹੇ ਸਾਂ, ਮੋਢਾ ਬਣ ਕੇ ਖੜ੍ਹੇ ਸਾਂ। ਉਸ ਦੀ ਇਸ ਕਿਤਾਬ ਉੱਤੇ 1918 ਨੂੰ ਭਾਰਤੀ ਸਾਹਿਤ ਅਕੈਡਮੀ ਦਾ ਪੁਰਸਕਾਰ, 2018 ਨੂੰ ਭਾਰਤੀ ਸਾਹਿਤ ਅਕੈਡਮੀ ਦਾ ਪੁਰਸਕਾਰ ਮਿਲਿਆ। ਉਸ ਕਿਤਾਬ ਦੀ ਸ਼ਾਇਰੀ ਉਸ ਦੀ ਮੁੱਢਲੀ ਸ਼ਾਇਰੀ ਨਾਲੋਂ ਉਸ ਨੂੰ ਨਿਖੇੜਦੀ ਨਜ਼ਰ ਆਉਂਦੀ ਹੈ। ਸਹਿਕਦੇ ਸ਼ਹਿਰ ਤੋਂ ਕੋਣੇ ਦਾ ਸੂਰਜ ਤੱਕ ਪਹੁੰਚਦਾ ਹੋਇਆ ਮੋਹਣਜੀਤ ਆਪਣੀ ਕਵਿਤਾ ਨੂੰ ਮਨੁੱਖੀ ਮਨ ਦੀਆਂ ਰਹੱਸਮਈ ਰਮਜ਼ਾਂ ਨਾਲ ਜੋੜਦਾ ਦਿਸਦਾ ਹੈ। ਉੜੀਸਾ ਦੇ ਕੋਣਾਰਕ ਮੰਦਰ ਦਾ ਨਿਰਮਾਣ ਕਰ ਰਹੇ ਮਜ਼ਦੂਰਾਂ ਦੀ ਮਿਹਨਤ ਅਤੇ ਮਾਨਸਿਕਤਾ ਨੂੰ ਉੜੀਆ ਸੱਭਿਆਚਾਰ ਵਿੱਚ ਪ੍ਰਚਲਿਤ ਕਥਾਵਾਂ ਦੇ ਪਿਛੋਕੜ ਨਾਲ ਓਤ-ਪੋਤ ਕਰਕੇ ਮੋਹਣਜੀਤ ਨੇ ਇੱਕ ਨਵਾਂ ਨਿਵੇਕਲਾ ਕਾਵਿ ਭਾਵ ਸਿਰਜਣ ਦਾ ਕਰਿਸ਼ਮਾ ਕੀਤਾ ਸੀ। ਇਤਿਹਾਸਕ ਕੋਣਾਰਕ ਮੰਦਰ 13ਵੀਂ ਸਦੀ ਵਿੱਚ ਗੰਗਾ ਵੰਸ਼ ਦੇ ਰਾਜੇ ਨਰਸਿੰਘ ਦੇਵ ਨੇ ਬਣਵਾਇਆ ਸੀ। ਇਸ ਮੰਦਰ ਦੀ ਉਸਾਰੀ ਲਈ ਲਗਭਗ 1200 ਇਮਾਰਤ ਸਾਜ਼ਾਂ, ਕਲਾਕਾਰਾਂ ਅਤੇ ਮਜ਼ਦੂਰਾਂ ਨੂੰ ਲਗਾਇਆ ਗਿਆ ਸੀ। ਕਿਹਾ ਜਾਂਦਾ ਹੈ ਕਿ ਇੰਨੀਆਂ ਹੀ ਦੇਵਦਾਸੀਆਂ ਨੂੰ ਇੱਥੇ ਬਣਾਈਆਂ ਗਈਆਂ ਮੂਰਤੀਆਂ ਦੇ ਮਾਡਲ ਬਣਨ ਲਈ ਲੱਭਿਆ ਗਿਆ ਸੀ। 12 ਸਾਲਾਂ ਤੱਕ ਇਹ ਮੰਦਰ ਬਣਦਾ ਰਿਹਾ ਤੇ ਇਹਨਾਂ ਸਾਲਾਂ ਵਿੱਚ ਇੱਥੇ ਕੰਮ ਕਰਨ ਵਾਲੇ ਕਰਮੀਆਂ ਨੂੰ ਇੱਕ ਦੂਸਰੇ ਨਾਲ ਦੇਹ ਸੰਬੰਧ ਬਣਾਉਣ ਦੀ ਮਨਾਹੀ ਸੀ, ਕਿਉਂਕਿ ਅਜਿਹਾ ਕਰਨ ਨਾਲ ਮੰਦਰ ਦੀ ਪਵਿੱਤਰਤਾ ਭੰਗ ਹੋਣ ਦਾ ਖਤਰਾ ਸੀ। ਮੰਦਰ ਦੇ ਨਿਰਮਾਣ ਨਾਲ ਸੰਬੰਧਿਤ ਕਥਾ ਕਹਾਣੀਆਂ ਵਿੱਚ ਇੱਕ ਕਥਾ ਚੰਦਰਭਾਗਾ ਅਤੇ ਕਮਲ ਦੀ ਕਥਾ ਵੀ ਹੈ। ਇਹ ਅੰਤ ਵੀ ਹੈ, ਅੰਤ ਤੋਂ ਪਰੇ ਵੀ ਹੈ। ਚੰਦਰਭਾਗਾ ਤੇ ਕਮਲ ਜੁਦਾ ਹੋਏ, ਅੰਤ ਤੋਂ ਪਰੇ ਕਲਾ ਹੈ, ਸ਼ਿਲਪ ਤੇ ਸ਼ਾਹਕਾਰ, ਜਿਨ੍ਹਾਂ 'ਚ ਚੰਦਰਭਾਗਾ ਦੀ ਪ੍ਰਤਿਮਾ ਹੈ। ਜਦ ਤੱਕ ਕੋਣਾਰਕ ਹੈ, ਚੰਦਰਭਾਗਾ ਜਿਉਂਦੀ ਹੈ, ਸ਼ਿਲਪਾ ਜਿਉਂਦੀ ਹੈ। ਸ਼ਿਲਪੀ ਅਮਰ ਹੈ, ਵੱਡਭਾਗੀ ਹੈ। ਉਤਕਲ ਦੀ ਭੌਂ ਮੋਹਣਜੀਤ ਦੀ ਇਸ ਕਵਿਤਾ ਨੇ ਚੰਦਰਭਾਗਾ ਅਤੇ ਕਮਲ ਦੇ ਲੋਕ ਕਥਾਈ ਬਿਰਤਾਂਤ ਨੂੰ ਪੁਨਰ ਸਿਰਜਿਤ ਕਰਕੇ ਸੋਹਜ ਅਤੇ ਸਾਧਨਾ ਦੇ ਸੁਮੇਲ ਰਾਹੀਂ ਮਿਹਨਤ ਅਤੇ ਮਹਾਤਮ ਨੂੰ ਇੱਕ ਸੁਰ ਕਰਕੇ ਕਿਰਤ ਅਤੇ ਕਿਰਤੀ ਨੂੰ ਇੱਕ ਦੂਸਰੇ ਵਿੱਚ ਅਭੇਦ ਕਰ ਦਿੱਤਾ। ਦਿੱਲੀ ਯੂਨੀਵਰਸਿਟੀ ਦੇ ਦੇਸ਼ ਬੰਧੂ ਕਾਲਜ ਵਿੱਚੋਂ ਪੰਜਾਬੀ ਦੇ ਪ੍ਰੋਫੈਸਰ ਵਜੋਂ ਸੇਵਾ ਮੁਕਤ ਹੋਏ ਮੋਹਣਜੀਤ ਦਾ ਜਨਮ ਜ਼ਿਲ੍ਹਾ ਅੰਮ੍ਰਿਤਸਰ ਦੇ ਅਦਲੀਵਾਲਾ ਪਿੰਡ ਵਿੱਚ 7 ਮਈ 1938 ਨੂੰ ਹੋਇਆ ਸੀ। 1938 ਨੂੰ, 7 ਮਈ ਨੂੰ। ਲਗਭਗ 86 ਸਾਲ ਦੀ ਉਮਰ ਭੋਗ ਕੇ ਉਹ 20 ਅਪ੍ਰੈਲ 2024 ਨੂੰ ਸਾਥੋਂ ਵਿਛੜ ਗਿਆ, ਚਲਾ ਗਿਆ। ਉਸ ਨਾਲ ਮੇਰੀ ਪਹਿਲੀ ਮੁਲਾਕਾਤ 1972 ਵਿੱਚ ਆਪਣੇ ਪਿੰਡ ਜੰਡਿਆਲਾ ਮੰਜਕੀ ਵਿਖੇ ਹੀ ਹੋਈ ਸੀ, ਜਿੱਥੇ ਅਸੀਂ ਨੌਜਵਾਨ ਸਭਾ ਵੱਲੋਂ ਇੱਕ ਕਵੀ ਦਰਬਾਰ ਕਰਵਾਇਆ ਸੀ। ਇਸ ਕਵੀ ਦਰਬਾਰ ਵਿੱਚ ਪੜ੍ਹੀਆਂ ਗਈਆਂ ਉਸ ਦੀਆਂ ਤਿੱਖੀਆਂ ਕਵਿਤਾਵਾਂ ਨੇ ਭਰਪੂਰ ਵਾਹ-ਵਾਹ ਖੱਟੀ ਸੀ।
ਆਹ ਲੈ ਸਾਂਭ ਆਪਣੀ ਹਮਦਰਦੀ ਦੀ ਰਬੜ ਦੀ ਗੁੱਡੀ, ਆਹ ਲੈ ਸਾਂਭ ਆਪਣੀ ਹਮਦਰਦੀ ਦੀ ਰਬੜ ਦੀ ਗੁੱਡੀ, ਮੈਨੂੰ ਨਹੀਂ ਚਾਹੀਦਾ ਤੇਰੇ ਤਰਸ ਦਾ ਪਾਤਰ, ਤੇਰੇ ਤਰਸ ਦਾ ਲੂੰਬੜ। ਉਹਦੇ ਇਹ ਬੋਲ ਅਜੇ ਤੱਕ ਵੀ ਮੇਰੇ ਕੰਨਾਂ ਵਿੱਚ ਗੂੰਜਦੇ ਰਹਿੰਦੇ ਹਨ। ਉਸ ਨਾਲ ਮੇਰੀ ਆਖਰੀ ਮੁਲਾਕਾਤ 3 ਮਾਰਚ 2024 ਨੂੰ ਪੰਜਾਬੀ ਭਵਨ ਲੁਧਿਆਣਾ ਵਿਖੇ ਹੋਈ ਸੀ। ਉਹ ਪੰਜਾਬੀ ਸਾਹਿਤ ਅਕੈਡਮੀ ਦੀਆਂ ਚੋਣਾਂ ਵਿੱਚ ਵੋਟ ਪਾਉਣ ਲਈ ਆਇਆ ਸੀ। ਮੈਂ ਪ੍ਰਧਾਨਗੀ ਦੇ ਅਹੁਦੇ ਲਈ ਉਮੀਦਵਾਰ ਸਾਂ। ਉਹ ਮੇਰੀ ਉਮੀਦਵਾਰੀ ਦਾ ਹਮਾਇਤੀ ਨਹੀਂ ਸੀ। ਮੇਰੇ ਵਿਰੋਧੀਆਂ ਵਿੱਚ ਘਿਰਿਆ ਹੋਇਆ ਮੋਹਣਜੀਤ ਮੈਨੂੰ ਉਸ ਉਮਾਹ ਨਾਲ ਨਾ ਮਿਲਿਆ, ਜਿਸ ਉਮਾਹ ਨਾਲ ਉਹ ਮੈਨੂੰ ਇੱਕ ਮਹੀਨਾ ਪਹਿਲਾਂ ਹੀ 2 ਫਰਵਰੀ 2024 ਨੂੰ ਪੰਜਾਬ ਕਲਾ ਪ੍ਰੀਸ਼ਦ ਚੰਡੀਗੜ੍ਹ ਦੇ ਸਮਾਗਮ ਵੇਲੇ ਮਿਲਿਆ ਸੀ। ਇਸ ਸਮਾਗਮ ਵਿੱਚ ਮੋਹਣਜੀਤ ਕਲਾ ਪ੍ਰੀਸ਼ਦ ਵੱਲੋਂ ਉਸ ਨੂੰ ਦਿੱਤੇ ਜਾਣ ਵਾਲੇ ਪੰਜਾਬ ਗੌਰਵ ਪੁਰਸਕਾਰ ਨੂੰ ਪ੍ਰਾਪਤ ਕਰਨ ਲਈ ਪਹੁੰਚਿਆ ਸੀ। ਸੱਭਿਆਚਾਰਕ ਮਾਮਲਿਆਂ ਦੀ ਤਤਕਾਲੀ ਮੰਤਰੀ ਅਨਮੋਲ ਗਗਨ ਮਾਨ ਤੋਂ 1 ਲੱਖ ਰੁਪਏ ਦਾ ਸਰਕਾਰੀ ਸਨਮਾਨ ਪ੍ਰਾਪਤ ਕਰ ਰਿਹਾ ਮੋਹਣਜੀਤ ਬੇਹੱਦ ਖੁਸ਼ ਸੀ। ਮੈਂ ਕਲਾ ਪ੍ਰੀਸ਼ਦ ਦਾ ਸਕੱਤਰ ਸਾਂ ਉਹਨਾਂ ਦਿਨਾਂ ਵਿੱਚ ਤੇ ਇਸ ਸਮਾਗਮ ਦਾ ਮੰਚ ਸੰਚਾਲਨ ਵੀ ਕਰ ਰਿਹਾ ਸਾਂ। ਪਰ ਪੰਜਾਬੀ ਭਵਨ ਲੁਧਿਆਣਾ ਵਿਖੇ ਵੋਟ ਪਾਉਣ ਲਈ ਜਾ ਰਿਹਾ ਹੌਲੀ-ਹੌਲੀ ਤੁਰਦਾ ਮੋਹਣਜੀਤ ਮੈਥੋਂ ਅੱਖਾਂ ਚੁਰਾ ਰਿਹਾ ਸੀ। ਮੈਨੂੰ ਉਹਦੀ ਬਹੁਤ ਪੁਰਾਣੀ ਗਜ਼ਲ ਯਾਦ ਆ ਰਹੀ ਸੀ। ਕਈ ਵਾਰੀ ਤਾਂ ਇਸ ਤਰ੍ਹਾਂ ਦੀ ਵੀ ਗੱਲ ਹੋਈ, ਪੱਥਰ ਦੀ ਇੱਕ ਸਿੱਲ ਪਿਘਲ ਕੇ ਜਲ ਹੋਈ, ਕਿੱਥੇ ਜਾ ਕੇ ਆਪਣਾ ਆਪ ਲੁਕੋ ਲਈਏ, ਸਾਰੀ ਧਰਤੀ ਹੀ ਸ਼ੀਸ਼ੇ ਦਾ ਤਲ ਹੋਈ। ਮੈਂ ਆਪਣੀਆਂ ਅੱਖਾਂ 'ਚ ਤੱਕਲੇ ਖੋਭ ਲਏ, ਲਓ ਯਾਰਾਂ ਦੀ ਇਹ ਮੁਸ਼ਕਿਲ ਵੀ ਹੱਲ ਹੋਈ। ਉਸ ਵੱਲੋਂ ਲਿਖੀਆਂ ਗਈਆਂ ਕਿਤਾਬਾਂ ਵਿੱਚ ਬਰਬਰੀਕ, ਤੁਰਦੇ ਫਿਰਦੇ ਮਸਖਰੇ, ਕੀ ਨਾਰੀ ਕੀ ਨਦੀ, ਡਾਟਾਂ ਵਾਲੇ ਬੂਹੇ, ਓਹਲੇ ਵਿੱਚ ਉਜਿਆਰਾ, ਗੂੜ੍ਹੀ ਲਿਖਤ ਵਾਲਾ ਵਰਕਾ, ਹਵਾ ਪਿਆਜ਼ੀ ਆਦਿ ਕਿਤਾਬਾਂ ਸ਼ਾਮਲ ਹਨ। ਉਸ ਵੱਲੋਂ ਲਿਖੇ ਗਏ ਆਪਣੇ ਸਮਕਾਲੀਆਂ ਅਤੇ ਹੋਰ ਵੱਡੇ ਸਾਹਿਤਕਾਰਾਂ ਅਤੇ ਕਲਾਕਾਰਾਂ ਦੇ ਵਿਅਕਤੀ ਚਿੱਤਰਾਂ ਵਿੱਚ ਪ੍ਰੋਫੈਸਰ ਪੂਰਨ ਸਿੰਘ, ਪ੍ਰੋਫੈਸਰ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਸੰਤ ਸਿੰਘ ਸੇਖੋਂ, ਅੰਮ੍ਰਿਤਾ ਸ਼ੇਰਗਿੱਲ, ਕ੍ਰਿਸ਼ਨਾ ਸੋਬਤੀ, ਦਲੀਪ ਕੌਰ ਟਿਵਾਣਾ, ਅਜੀਤ ਕੌਰ, ਸਾਰਾ ਸ਼ਗੁਫਤਾ ਤੇ ਬੇਗਮ ਅਖਤਰ ਵਰਗੇ ਨਾਂ ਪ੍ਰਮੁੱਖਤਾ ਨਾਲ ਗਿਣੇ ਜਾ ਸਕਦੇ ਹਨ। ਪ੍ਰੋਫੈਸਰ ਮੋਹਨ ਸਿੰਘ ਬਾਰੇ ਉਸਨੇ ਕਦੇ ਲਿਖਿਆ ਸੀ, ਮੈਂ ਉਸ ਨੂੰ ਸ਼ਤਰੰਜ ਖੇਡਦੇ ਤਾਂ ਨਹੀਂ ਵੇਖਿਆ, ਪਰ ਉਹਦੀ ਕਵਿਤਾ ਵਿੱਚ ਪਿਆਦਿਆਂ ਤੇ ਵਜ਼ੀਰਾਂ ਨੂੰ ਇੱਕੋ ਸਫ਼ ਉੱਤੇ ਇੱਕੋ ਸਫ਼ ਉੱਤੇ ਤਾੜੀ ਪੀਂਦਿਆਂ ਜ਼ਰੂਰ ਤੱਕਿਆ ਹੈ। ਮੋਹਨਜੀਤ ਅਜਿਹੇ ਵਿਅਕਤੀ ਚਿੱਤਰ ਲਿਖਣ ਵਾਲਾ ਪਹਿਲਾ ਪੰਜਾਬੀ ਲੇਖਕ ਸੀ। ਇਹਨਾਂ ਵਿਅਕਤੀ ਚਿੱਤਰਾਂ ਦੀ ਕਾਵਿਕ ਸ਼ੈਲੀ, ਮੁਹਾਵਰੇਦਾਰ ਭਾਸ਼ਾ ਤੇ ਮੁਹੱਬਤੀ ਅੰਦਾਜ਼ ਵਿਲੱਖਣ ਝਲਕਾਰਿਆਂ ਵਾਲੇ ਸਨ। ਉਸ ਦੀ ਕਵਿਤਾ ਉੱਤੇ ਜੇਕਰ ਕੇਂਦਰਿਤ ਹੋਈਏ ਤਾਂ ਇਹ ਸਮਕਾਲੀ ਕਵਿਤਾ ਦੇ ਸਮਾਨਾਂਤਰ ਸ਼ਾਂਤ ਵਗਦੇ ਕਾਵਿਕ ਦਰਿਆ ਵਰਗੀ ਕਵਿਤਾ ਹੈ, ਜਿਸ ਦੀ ਇੱਕ ਵਿਲੱਖਣ ਤੋਰ ਅਤੇ ਇੱਕ ਵਿਲੱਖਣ ਆਭਾ ਹੈ। ਇਸ ਵਿੱਚ ਰਵਾਇਤੀ ਪ੍ਰਗਤੀਵਾਦੀਆਂ ਵਰਗੇ ਨਾਅਰੇ ਨਹੀਂ ਹਨ, ਰਹੱਸਵਾਦੀਆਂ ਵਰਗੀਆਂ ਗੁੰਝਲਾਂ ਵੀ ਨਹੀਂ ਹਨ, ਪ੍ਰਯੋਗਵਾਦੀਆਂ ਵਰਗੇ ਤਲਿਸਮ ਵੀ ਨਹੀਂ ਹਨ। ਉਸ ਦੀ ਕਵਿਤਾ ਮਨੁੱਖੀ ਮਨ ਦੀ ਕੋਮਲਤਾ ਦੇ ਕਾਵਿ ਰੂਪਾਂਤਰਣ ਹਨ। ਮੈਂ ਗੁਲਾਬ ਨੂੰ ਪੁੱਛਿਆ, ਤੇਰਾ ਬਚਪਨ ਕਿੱਥੇ ਹੈ? ਕਹਿਣ ਲੱਗਾ, ਕੰਡਿਆਂ ਨੂੰ ਪਤਾ। ਤੇਰਾ ਬਚਪਨ ਕਿੱਥੇ ਹੈ? ਗੁਲਾਬ ਕਹਿਣ ਲੱਗਾ, ਕੰਡਿਆਂ ਨੂੰ ਪਤਾ ਹੈ। ਮੇਰਾ ਮਨ ਚਾਹੁੰਦਾ ਹੈ ਪੰਛੀ ਹੋਣਾ। ਪੰਛੀ ਅਜਿਹੇ ਵੀ ਹਨ ਜੋ ਉੱਡਦੇ ਹਨ, ਪਰ ਪਤਾ ਨਹੀਂ ਲੱਗਦਾ ਉੱਡਣ ਦਾ। ਸਥੂਲ ਪਰਿਸਥਿਤੀਆਂ ਨਾਲ ਜੂਝ ਰਹੇ ਸੂਖਮ ਮਨਾਂ ਵਿੱਚ ਪਨਪਦੇ ਕਾਵਿ ਖਿਆਲਾਂ ਨੂੰ ਸ਼ਬਦਾਂ ਦੇ ਸਹਿਜ ਨਾਲ ਸਿਰਜਣਾ ਦੇ ਮਹਾਤਮ ਤੱਕ ਲੈ ਜਾਣਾ ਮੋਹਨਜੀਤ ਨੂੰ ਭਲੀ ਭਾਂਤ ਆਉਂਦਾ ਸੀ। ਖੁੱਲ੍ਹੀ ਕਿਤਾਬ ਵਰਗੀ ਸਰਲ ਸਾਦੀ ਸ਼ਖਸੀਅਤ ਵਾਲਾ ਮੋਹਨਜੀਤ ਇੱਕ ਮੁਹੱਬਤੀ ਇਨਸਾਨ ਸੀ, ਜੋ ਸਾਰੀ ਉਮਰ ਦੁਸ਼ਮਣੀ ਭਰੀਆਂ ਦੋਸਤੀਆਂ ਨਾਲ ਜੂਝਦਾ ਰਿਹਾ ਸੀ, ਮਸਤ ਚਾਲ ਚੱਲਦਾ ਗਿਆ। ਉਸ ਦੇ ਸੂਖਮ ਮਨ ਵਿੱਚ ਕੋਈ ਵੀ ਕੋਨਾ ਅਜਿਹਾ ਨਹੀਂ ਸੀ ਜਿੱਥੇ ਉਹ ਈਰਖਾ, ਸਾੜੇ ਅਤੇ ਦੁਸ਼ਮਣੀ ਨੂੰ ਦਬਾ ਕੇ ਰੱਖ ਸਕਦਾ ਹੋਵੇ। ਜੋ ਕੁਝ ਉਸ ਦੇ ਮਨ ਵਿੱਚ ਸੀ, ਉਹੀ ਉਸ ਦੀ ਜ਼ੁਬਾਨ ਉੱਤੇ ਸੀ। ਅਸੀਂ ਤਾਂ ਵਗਦੇ ਰਾਹ ਹਾਂ, ਕਿਸੇ ਮੋੜ ਕਿਸੇ ਚੁਰਾਹੇ ਤੇ ਮਿਲਦੇ ਹਾਂ ਜਾਂ ਇੱਕ ਦੂਜੇ ਤੋਂ ਵਿਛੜ ਜਾਂਦੇ ਹਾਂ। ਮੋਹਨਜੀਤ ਵਰਗੇ ਰਾਹ ਵਰਗਾ ਇੱਕ ਕਵੀ ਸੀ। ਉਹ ਬਨੇਰਿਆਂ ਉੱਤੇ ਦੀਵੇ ਬਾਲਣ ਦਾ ਅਭਿਲਾਸ਼ੀ ਸੀ, ਕਿਉਂਕਿ ਉਸ ਦੇ ਧੁਰ ਅੰਦਰ ਇੱਕ ਦੀਵਾ ਹਮੇਸ਼ਾ ਬਲਦਾ ਸੀ। ਇਸ ਦੀਵੇ ਦੇ ਚਿੰਨ੍ਹ ਨੂੰ ਮਨੋ ਅਵਸਥਾ ਦੇ ਵਿਆਪਕ ਰੰਗਾਂ ਨਾਲ ਮੇਚ ਕੇ ਸਿਰਜਣਾ ਦੇ ਸਿਖਰ ਤੱਕ ਲੈ ਜਾਣਾ ਉਸ ਨੂੰ ਆਉਂਦਾ ਸੀ। ਇੱਕ ਦੀਵਾ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ, ਇੱਕ ਧੁਰ ਅੰਦਰ ਬਲੇ, ਬਲੇ ਵੇ ਮੇਰੇ ਮਹਿਰਮਾ। ਸੁਬਹ ਲੰਘ ਜਾਂਦੀ ਆ, ਦੁਪਹਿਰ ਲੰਘ ਜਾਂਦੀ ਆ, ਚੰਦਰੀਏ ਸ਼ਾਮ ਨਾ ਢਲੇ, ਢਲੇ ਵੇ ਮੇਰੇ ਮਹਿਰਮਾ। ਨਾਵਰੀ, ਵੇਦਨਾ, ਬੈਰਾਗ, ਮੁਹੱਬਤ ਅਤੇ ਵਿਛੋੜੇ ਦੀਆਂ ਭਾਵਨਾਵਾਂ ਨੂੰ ਅਤਿ ਸੂਖਮ ਅੰਦਾਜ਼ ਵਿੱਚ ਕਾਵਿ ਸਿਰਜਣਾ ਵਿੱਚ ਢਾਲਣ ਵਾਲੀ ਮੋਹਨਜੀਤ ਦੀ ਕਵਿਤਾ ਸਾਡਾ ਵਡਮੁੱਲਾ ਸਰਮਾਇਆ ਹੈ। ਅਲਵਿਦਾ ਮੋਹਨਜੀਤ, ਬਹੁਤ ਬਹੁਤ ਧੰਨਵਾਦ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek 24 ਤੇ ਕਲਿੱਕ ਕਰੋ ਬੈਲ ਆਈਕਨ ਤੇ।